ਅੰਮ੍ਰਿਤਸਰ ਦਾ ਸ੍ਰੀ ਦਰਬਾਰ ਸਾਹਿਬ, ਜਿੱਥੇ ਸੰਗਤ ਦਾ ਇਕੱਠ, ਕੀਰਤਨ ਦੀ ਮਿੱਠੀ ਆਵਾਜ਼ ਅਤੇ ਸਰੋਵਰ ਦੀ ਸ਼ਾਂਤੀ ਦਿਲ ਨੂੰ ਸਕੂਨ ਦਿੰਦੀ ਹੈ। ਹਰ ਐਤਵਾਰ ਨੂੰ ਇੱਕ ਅਜੀਬ ਜਿਹੇ ਰਹੱਸ ਦਾ ਗਵਾਹ ਬਣਦਾ ਸੀ ਇੱਕ ਗੋਰਾ, ਜਿਸ ਦਾ ਨਾਂ ਸੀ ਜੌਨ ਸਮਿਥ। ਅਮਰੀਕਾ ਤੋਂ ਹਜ਼ਾਰਾਂ ਮੀਲ ਦਾ ਸਫ਼ਰ ਤੈਅ ਕਰਕੇ ਇੱਥੇ ਪਹੁੰਚਦਾ। ਉਹ ਨਾ ਸਿਰਫ ਇੱਕ ਕਰੋੜਪਤੀ ਸੀ, ਬਲਕਿ ਉਸ ਦੀ ਜ਼ਿੰਦਗੀ ਦੀ ਚਮਕ-ਦਮਕ ਅਮਰੀਕਾ ਦੇ ਵੱਡੇ ਸ਼ਹਿਰਾਂ ਵਿੱਚ ਗੂੰਜਦੀ ਸੀ। ਪਰ ਹਰ ਹਫ਼ਤੇ ਤੋਂ ਬਿਨਾਂ ਕਿਸੇ ਲਾਂਘਾ ਪਾਈ ਉਹ ਇਸ ਪਵਿੱਤਰ ਸਥਾਨ 'ਤੇ ਮੱਥਾ ਟੇਕਣ ਦੇ ਲਈ ਆਉਂਦਾ। ਸੰਗਤਾਂ ਦੀਆਂ ਨਜ਼ਰਾਂ ਉਸ ਵੱਲ ਉੱਠਦੀਆਂ ਅਤੇ ਮੂੰਹ ਵਿੱਚੋਂ ਇੱਕੋ ਹੀ ਸਵਾਲ ਨਿਕਲਦਾ ਕਿ ਇਹ ਕੌਣ ਹੈ, ਇਹ ਕਿੱਥੋਂ ਆਉਂਦਾ ਹੈ? ਜੌਨ ਸਮਿਥ ਦੀ ਮੌਜੂਦਗੀ ਸ੍ਰੀ ਦਰਬਾਰ ਸਾਹਿਬ ਲੰਗਰ ਹਾਲ ਵਿੱਚ ਇੱਕ ਅਜੀਬ ਜਿਹਾ ਰੰਗ ਲਿਆਉਂਦੀ ਸੀ। ਉਸ ਦੀਆਂ ਨੀਲੀਆਂ ਅੱਖਾਂ, ਸਫੇਦ ਚਮੜੀ ਅਤੇ ਸਿਰ 'ਤੇ ਬੰਨ੍ਹਿਆ ਚਿੱਟੇ ਰੰਗ ਦਾ ਰੁਮਾਲ ਉਸ ਨੂੰ ਸੰਗਤ ਵਿੱਚ ਵੱਖਰਾ ਦਿਖਾਉਂਦੀ। ਉਹ ਚੁੱਪਚਾਪ ਗੁਰੂ ਘਰ ਵਿੱਚ ਮੱਥਾ ਟੇਕਦਾ ਅਤੇ ਬਾਅਦ ਦੇ ਵਿੱਚ ਲੰਗਰ 'ਚ ਸੇਵਾ ਕਰਦਾ। ਲੋਕ ਆਪਸ ਵਿੱਚ ਗੱਲਾਂ ਕਰਦੇ ਸਨ, ਇਹ ਗੋਰਾ ਪਿਛਲੇ ਤਿੰਨ ਸਾਲਾਂ ਤੋਂ ਇੱਥੇ ਆ ਰਿਹਾ ਹੈ। ਅਮਰੀਕਾ ਵਰਗੇ ਮੁਲਕ ਤੋਂ, ਜਿੱਥੇ ਸਾਰੀਆਂ ਸੁੱਖ ਸਹੂਲਤਾਂ ਹਨ, ਇਹ ਹਰ ਐਤਵਾਰ ਇੱਥੇ ਕਿਉਂ ਆਉਂਦਾ ਹੈ? ਸ਼ਾਇਦ ਇਸ ਨੂੰ ਗੁਰੂ ਸਾਹਿਬ ਦੀ ਖਿੱਚ ਹੈ, ਲੇਕਿਨ ਕੋਈ ਆਖਦਾ ਹੈ ਨਹੀਂ, ਇਸ ਦੇ ਪਿੱਛੇ ਕੋਈ ਹੋਰ ਵੱਡਾ ਰਾਜ ਹੈ। ਪਰ ਸੱਚ ਕੀ ਸੀ, ਇਹ ਕੋਈ ਨਹੀਂ ਜਾਣਦਾ। ਦੋਸਤੋ, ਬਣੇ ਰਹੋ ਵੀਡੀਓ ਦੇ ਅੰਤ ਤੱਕ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ, ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ। ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ, ਤਾਂ ਜੋ ਇੱਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਸੋ ਜ਼ਿਆਦਾ ਦੇਰ ਨਾ ਲੈਂਦੇ ਹੋਏ ਸ਼ੁਰੂ ਕਰਦੇ ਹਾਂ ਅੱਜ ਦੀ ਇਸ ਵੀਡੀਓ। ਮੇਰਾ ਨਾਮ ਜਸਪਾਲ ਸਿੰਘ ਹੈ। ਮੈਂ ਅੰਮ੍ਰਿਤਸਰ ਦਾ ਇੱਕ ਸਧਾਰਨ ਜਿਹਾ ਪੱਤਰਕਾਰ ਹਾਂ, ਜਿਸ ਦਾ ਕੰਮ ਖਬਰਾਂ ਲੱਭਣਾ ਅਤੇ ਲੋਕਾਂ ਤੱਕ ਪਹੁੰਚਣਾ ਹੈ। ਪਰ ਜੋਨ ਸਮਿਥ ਮੇਰੇ ਲਈ ਇੱਕ ਰਹੱਸ ਬਣ ਗਿਆ ਸੀ। ਉਸ ਦੀ ਹਰ ਐਤਵਾਰ ਦੀ ਆਮਦ ਮੇਰੇ ਦਿਮਾਗ ਵਿੱਚ ਸਵਾਲ ਖੜ੍ਹੇ ਕਰਦੀ ਸੀ। ਉਸ ਦੀਆਂ ਅੱਖਾਂ ਵਿੱਚ ਇੱਕ ਖਾਸ ਚਮਕ ਸੀ, ਪਰ ਚਿਹਰੇ 'ਤੇ ਇੱਕ ਗਹਿਰਾ ਦੁੱਖ। ਮੈਂ ਉਸ ਨੂੰ ਦੂਰੋਂ ਤੱਕਦਾ, ਜਦੋਂ ਸਵੇਰੇ ਸਰੋਵਰ ਦੇ ਕੰਢੇ ਬੈਠ ਕੇ ਚੁੱਪਚਾਪ ਗੁਰਬਾਣੀ ਸੁਣਦਾ। ਉਸ ਦੇ ਹੱਥ ਜੁੜੇ ਹੁੰਦੇ ਅਤੇ ਉਸ ਦੀਆਂ ਸਾਹਾਂ ਦੇ ਵਿੱਚ ਇੱਕ ਅਜੀਬ ਜਿਹੀ ਤੜਫ ਹੁੰਦੀ। ਤੇ ਮੈਂ ਫੈਸਲਾ ਕਰ ਲਿਆ ਕਿ ਮੈਂ ਇਸ ਗੋਰੇ ਦੇ ਰਹੱਸ ਨੂੰ ਸੁਲਝਾਉਣਾ ਸੀ, ਚਾਹੇ ਇਸ ਲਈ ਮੈਨੂੰ ਕਿੰਨਾ ਵੀ ਸਮਾਂ ਕਿਉਂ ਨਾ ਲੱਗੇ। ਇੱਕ ਐਤਵਾਰ ਦੀ ਸਵੇਰ ਮੈਂ ਉਸ ਦੇ ਨੇੜੇ ਜਾਣ ਦੀ ਹਿੰਮਤ ਕੀਤੀ। ਸੰਗਤਾਂ ਦੀ ਭੀੜ ਵਿੱਚੋਂ, ਜਦੋਂ ਉਹ ਲੰਗਰ ਦੀ ਸੇਵਾ ਵਿੱਚ ਰੁੱਝਿਆ ਹੋਇਆ ਸੀ, ਮੈਂ ਹੌਲੀ ਜਿਹੀ ਆਵਾਜ਼ ਵਿੱਚ ਕਿਹਾ, "ਸਤਿ ਸ੍ਰੀ ਅਕਾਲ ਸਰ।" ਉਸ ਨੇ ਮੁੜ ਕੇ ਮੇਰੇ ਵੱਲ ਵੇਖਿਆ, ਇੱਕ ਹਲਕੀ ਜਿਹੀ ਮੁਸਕਰਾਹਟ ਨਾਲ, "ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।" ਉਸ ਨੇ ਸਾਫ਼ ਪੰਜਾਬੀ ਵਿੱਚ ਜਵਾਬ ਦਿੱਤਾ। ਮੇਰਾ ਮੂੰਹ ਖੁੱਲ੍ਹੇ ਦਾ ਖੁੱਲ੍ਹਾ ਰਹਿ ਗਿਆ। ਇੱਕ ਅਮਰੀਕੀ, ਇੰਨੀ ਸਹੀ ਪੰਜਾਬੀ! ਮੇਰੇ ਦਿਲ ਵਿੱਚ ਉਤਸੁਕਤਾ ਦੀ ਲਹਿਰ ਉੱਠੀ। ਮੈਂ ਹੌਸਲਾ ਕਰਕੇ ਪੁੱਛਿਆ, "ਤੁਸੀਂ ਹਰ ਐਤਵਾਰ ਅਮਰੀਕਾ ਤੋਂ ਇੱਥੇ ਕਿਉਂ ਆਉਂਦੇ ਹੋ?" ਤਾਂ ਉਸ ਦੀ ਮੁਸਕਰਾਹਟ ਫਿੱਕੀ ਪੈ ਗਈ।
ਉਸ ਨੇ ਇੱਕ ਡੂੰਘਾ ਸਾਹ ਲਿਆ ਅਤੇ ਉਸ ਦੀਆਂ ਅੱਖਾਂ ਦੇ ਵਿੱਚ ਇੱਕ ਪਲ ਦੇ ਲਈ ਇੱਕ ਗਹਿਰੀ ਜਿਹੀ ਉਦਾਸੀ ਝਲਕੀ। "ਕੁਝ ਗੱਲਾਂ ਸਮਝਾਉਣ ਵਾਲੀਆਂ ਨਹੀਂ ਹੁੰਦੀਆਂ, ਜਸਪਾਲ ਜੀ। ਉਹ ਮਹਿਸੂਸ ਕਰਨ ਨਾਲ ਸਮਝ ਆਉਂਦੀਆਂ ਨੇ," ਉਸ ਨੇ ਕਿਹਾ ਅਤੇ ਮੁੜ ਲੰਗਰ ਦੇ ਵਿੱਚ ਰੁੱਝ ਗਿਆ। ਮੇਰੇ ਦਿਮਾਗ ਵਿੱਚ ਸਵਾਲਾਂ ਦਾ ਤੂਫ਼ਾਨ ਉੱਡਣ ਲੱਗਾ। ਉਸ ਦੀ ਇਹ ਅੱਧੀ-ਅਧੂਰੀ ਗੱਲ ਮੇਰੇ ਲਈ ਇੱਕ ਦੀ ਸੀ। ਮੈਂ ਉਸ ਦੇ ਚਿਹਰੇ 'ਤੇ ਉਹ ਰੰਗ ਤੱਕਿਆ, ਇੱਕ ਗੋਰਾ ਜਿਸ ਦੀ ਚਮੜੀ ਅਮਰੀਕੀ ਸੀ, ਪਰ ਰੂਹ ਵਿੱਚ ਕੁਝ ਪੰਜਾਬੀ ਜਾਪਦਾ ਸੀ। ਉਸ ਦੀ ਆਵਾਜ਼ ਵਿੱਚ ਇੱਕ ਅਜੀਬ ਜਿਹੀ ਗੰਭੀਰਤਾ ਸੀ, ਜਿਵੇਂ ਉਹ ਕੋਈ ਵੱਡਾ ਰਾਜ਼ ਲੁਕਾਉਂਦਾ ਹੋਵੇ। ਮੈਂ ਆਪਣੇ ਬੈਗ ਵਿੱਚੋਂ ਇੱਕ ਛੋਟੀ ਜਿਹੀ ਡਾਇਰੀ ਕੱਢੀ ਅਤੇ ਉਸ ਦੀ ਇਹ ਗੱਲ ਲਿਖ ਲਈ। ਇਹ ਮੇਰੀ ਪਹਿਲੀ ਸੀੜ੍ਹੀ ਸੀ ਇਸ ਰਹੱਸ ਦੇ ਪਿੱਛੇ ਸੱਚਾਈ ਤੱਕ ਪਹੁੰਚਣ ਦੀ। ਸ਼ਹਿਰ ਵਿੱਚ ਚਰਚੇ ਸਨ ਕਿ ਜੌਨ ਕੋਈ ਸਧਾਰਨ ਆਦਮੀ ਨਹੀਂ ਹੈ। ਕਿਸੇ ਨੇ ਕਿਹਾ ਕਿ ਉਹ ਅਮਰੀਕਾ ਦੇ ਵਿੱਚ ਕੋਈ ਵੱਡੀ ਕੰਪਨੀ ਦਾ ਮਾਲਕ ਹੈ, ਪਰ ਇੱਕ ਕਰੋੜਪਤੀ ਦਾ ਇੱਥੇ ਆਉਣਾ, ਉਹ ਵੀ ਹਰ ਹਫ਼ਤੇ, ਮੇਰੇ ਲਈ ਸਮਝ ਤੋਂ ਬਾਹਰ ਸੀ। ਮੈਂ ਉਸ ਦਿਨ ਘਰ ਪਰਤਿਆ, ਪਰ ਮੇਰੀ ਨੀਂਦ ਉੱਡ ਚੁੱਕੀ ਸੀ। ਰਾਤ ਨੂੰ ਮੈਂ ਆਪਣੇ ਬਿਸਤਰ 'ਤੇ ਬੈਠਾ ਸੋਚ ਰਿਹਾ ਸੀ। ਜੌਨ ਦੀਆਂ ਅੱਖਾਂ ਮੇਰੇ ਸਾਹਮਣੇ ਘੁੰਮ ਰਹੀਆਂ ਸਨ, ਉਸ ਦੀ ਆਵਾਜ਼ ਮੇਰੇ ਕੰਨਾਂ ਵਿੱਚ ਗੂੰਜ ਰਹੀ ਸੀ। ਮੈਂ ਆਪਣੇ ਬਾਪੂ ਜੀ ਦੀ ਪੁਰਾਣੀ ਅਲਮਾਰੀ ਦੇ ਵਿੱਚੋਂ ਇੱਕ ਨਕਸ਼ਾ ਕੱਢਿਆ ਅਤੇ ਅਮਰੀਕਾ ਤੋਂ ਅੰਮ੍ਰਿਤਸਰ ਦਾ ਫਾਸਲਾ ਜਿੰਨਾ ਵੀ ਸੀ, ਉਹ ਸਾਰਾ ਫਾਸਲਾ ਤੱਕਿਆ। ਹਜ਼ਾਰਾਂ ਮੀਲ! ਇੱਕ ਆਦਮੀ ਜਿਸ ਕੋਲ ਸਭ ਕੁਝ ਹੈ, ਇੰਨਾ ਲੰਮਾ ਸਫ਼ਰ ਫਿਰ ਉਹ ਕਿਵੇਂ ਤੈਅ ਕਰਦਾ ਹੈ? ਮੇਰੇ ਦਿਲ ਦੇ ਵਿੱਚ ਇੱਕ ਅਜੀਬ ਜਿਹੀ ਬੇਚੈਨੀ ਸੀ। ਮੈਂ ਫੈਸਲਾ ਕੀਤਾ ਕਿ ਅਗਲੇ ਐਤਵਾਰ ਨੂੰ ਮੈਂ ਉਸ ਦਾ ਪਿੱਛਾ ਕਰਾਂਗਾ। ਅਗਲਾ ਐਤਵਾਰ ਆਇਆ। ਸਵੇਰ ਦੀ ਧੁੰਦ ਅਜੇ ਛਟੀ ਨਹੀਂ ਸੀ। ਸ੍ਰੀ ਦਰਬਾਰ ਸਾਹਿਬ ਦੇ ਗੇਟ ਦੇ ਨੇੜੇ ਇੱਕ ਚਾਹ ਦੀ ਰੇਹੜੀ 'ਤੇ ਖੜ੍ਹਾ ਸੀ, ਜਿੱਥੇ ਮੈਂ ਜੌਨ ਨੂੰ ਆਉਂਦੇ ਹੋਏ ਦੇਖ ਸਕਦਾ ਸੀ। ਉਸ ਦੀ ਕਾਰ ਸਮੇਂ ਸਿਰ ਆ ਚੁੱਕੀ ਸੀ। ਉਹ ਉਤਰਿਆ, ਆਪਣੇ ਸਿਰ 'ਤੇ ਰੁਮਾਲ ਠੀਕ ਕੀਤਾ ਅਤੇ ਅੰਦਰ ਵੱਲ ਚੱਲ ਪਿਆ। ਮੈਂ ਉਸ ਦੀ ਹਰ ਹਰਕਤ 'ਤੇ ਨਜ਼ਰ ਰੱਖੀ। ਉਹ ਗੁਰੂ ਘਰ ਦੇ ਵਿੱਚ ਗਿਆ, ਮੱਥਾ ਟੇਕਿਆ, ਫਿਰ ਸਰੋਵਰ ਦੇ ਕੰਢੇ ਬੈਠ ਗਿਆ। ਉਸ ਦੇ ਹੱਥ ਵਿੱਚ ਇੱਕ ਛੋਟੀ ਜਿਹੀ ਪੋਥੀ ਸੀ, ਜਿਸ ਨੂੰ ਉਹ ਧਿਆਨ ਨਾਲ ਪੜ੍ਹ ਰਿਹਾ ਸੀ। ਮੈਂ ਹੈਰਾਨ ਸੀ ਕਿ ਇਹ ਗੋਰਾ ਪੰਜਾਬੀ ਕਿਵੇਂ ਜਾਣਦਾ ਹੈ। ਜਦੋਂ ਉਹ ਬਾਹਰ ਨਿਕਲਿਆ, ਮੈਂ ਸੋਚਿਆ ਉਹ ਸਿੱਧਾ ਕਾਰ ਵੱਲ ਜਾਵੇਗਾ, ਪਰ ਉਸ ਨੇ ਇੱਕ ਅਚਾਨਕ ਤਿੱਖਾ ਮੋੜ ਲਿਆ। ਉਹ ਸ਼ਹਿਰ ਦੀਆਂ ਤੰਗ ਗਲੀਆਂ ਵੱਲ ਚੱਲ ਪਿਆ। ਮੈਂ ਉਸ ਦਾ ਪਿੱਛਾ ਕਰਨ ਲੱਗ ਗਿਆ। ਮੇਰੇ ਪੈਰਾਂ ਦੀ ਆਵਾਜ਼ ਗਲੀ ਦੀ ਸੁੰਨਸਾਈ ਵਿੱਚ ਗੂੰਜ ਰਹੀ ਸੀ। ਉਹ ਇੱਕ ਪੁਰਾਣੀ ਹਵੇਲੀ ਦੇ ਸਾਹਮਣੇ ਰੁਕਿਆ। ਹਵੇਲੀ ਦਾ ਦਰਵਾਜ਼ਾ ਲੱਕੜ ਦਾ ਸੀ, ਜੋ ਸਮੇਂ ਦੀ ਮਾਰ ਨਾਲ ਟੁੱਟ ਚੁੱਕਿਆ ਸੀ। ਕੰਧਾਂ 'ਤੇ ਝਾਲਰਾਂ ਲਟਕ ਰਹੀਆਂ ਸਨ ਅਤੇ ਚੌਂਕ ਦੇ ਵਿੱਚ ਇੱਕ ਬੁੱਢਾ ਬੇਰ ਦਾ ਰੁੱਖ ਖੜ੍ਹਾ ਸੀ। ਜੌਨ ਨੇ ਦਰਵਾਜ਼ੇ 'ਤੇ ਦਸਤਕ ਦਿੱਤੀ। ਅੰਦਰੋਂ ਇੱਕ ਖੰਘਣ ਦੀ ਆਵਾਜ਼ ਆਈ, ਫਿਰ ਹੌਲੀ-ਹੌਲੀ ਕਿਸੇ ਦੇ ਪੈਰਾਂ ਦੀ ਚਾਲ। ਦਰਵਾਜ਼ਾ ਖੁੱਲ੍ਹਿਆ ਅਤੇ ਸਾਹਮਣੇ ਇੱਕ ਬੁੱਢੀ ਔਰਤ ਖੜ੍ਹੀ ਸੀ। ਉਸ ਦੇ ਸਿਰ 'ਤੇ ਚਿੱਟੀ ਚੁੰਨੀ, ਹੱਥ ਵਿੱਚ ਮਾਲਾ ਯਾਨੀ ਤਸਬੀਹ ਅਤੇ ਚਿਹਰੇ 'ਤੇ ਸਮੇਂ ਦੀਆਂ ਲਕੀਰਾਂ, ਜੋ ਦੇਖਦੇ ਸਾਰ ਉਸ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਸ ਨੇ ਜੌਨ ਨੂੰ ਗਲੇ ਲਗਾ ਲਿਆ ਅਤੇ ਜੌਨ ਨੇ ਵੀ ਉਸ ਨੂੰ ਚੁੱਪਚਾਪ ਥਾਮ ਲਿਆ। ਮੈਂ ਦੂਰੋਂ ਖੜ੍ਹਾ ਸਭ ਕੁਝ ਦੇਖ ਰਿਹਾ ਸੀ। ਮੇਰਾ ਦਿਲ ਧੜਕ ਰਿਹਾ ਸੀ। ਇਹ ਬੁੱਢੀ ਔਰਤ ਕੌਣ ਸੀ? ਜੌਨ ਨਾਲ ਉਸ ਦਾ ਕੀ ਰਿਸ਼ਤਾ ਸੀ? ਦੋਵੇਂ ਅੰਦਰ ਚਲੇ ਗਏ ਅਤੇ ਮੈਂ ਬਾਹਰ ਉਡੀਕ ਕਰਨ ਲੱਗਾ।
ਘੰਟਿਆਂ ਬਾਅਦ ਜੌਨ ਬਾਹਰ ਨਿਕਲਿਆ। ਉਸ ਦੇ ਹੱਥ ਦੇ ਵਿੱਚ ਇੱਕ ਪੁਰਾਣੀ ਤਸਵੀਰ ਸੀ, ਜਿਸ ਨੂੰ ਉਹ ਧਿਆਨ ਦੇ ਨਾਲ ਜੇਬ ਦੇ ਵਿੱਚ ਪਾਇਆ। ਉਸ ਦੇ ਚਿਹਰੇ 'ਤੇ ਇੱਕ ਅਜੀਬ ਜਿਹੀ ਉਦਾਸੀ ਸੀ, ਪਰ ਅੱਖਾਂ ਦੇ ਵਿੱਚ ਇੱਕ ਸਕੂਨ। ਉਹ ਚੁੱਪਚਾਪ ਏਅਰਪੋਰਟ ਵੱਲ ਚੱਲ ਪਿਆ। ਮੈਂ ਹਵੇਲੀ ਦੇ ਆਲੇ-ਦੁਆਲੇ ਘੁੰਮਿਆ, ਗੁਆਂਢੀਆਂ ਨਾਲ ਗੱਲ ਕੀਤੀ। ਇੱਕ ਬੁੱਢੇ ਨੇ ਦੱਸਿਆ ਕਿ ਇਹ ਹਵੇਲੀ ਬੀਬੀ ਕੁਲਦੀਪ ਕੌਰ ਦੀ ਹੈ। ਉਹ ਵਿਚਾਰੀ ਇਕੱਲੀ ਰਹਿੰਦੀ ਹੈ। ਉਸ ਦਾ ਪੁੱਤਰ ਸਾਲਾਂ ਪਹਿਲਾਂ ਅਮਰੀਕਾ ਚਲਾ ਗਿਆ ਸੀ, ਫਿਰ ਕਦੇ ਵੀ ਨਹੀਂ ਮੁੜਿਆ। ਕਹਿੰਦੇ ਆ ਕਿ ਉਹ ਮਰ ਗਿਆ। ਮੇਰੇ ਦਿਮਾਗ ਦੇ ਵਿੱਚ ਘੰਟੀਆਂ ਵੱਜਣ ਲੱਗ ਪਈਆਂ ਕਿ ਜੋਨ ਉਸ ਦਾ ਪੁੱਤਰ ਸੀ, ਪਰ ਇਹ ਗੋਰਾ ਤਾਂ ਅਮਰੀਕੀ ਸੀ, ਇਸ ਦਾ ਮਤਲਬ ਕੀ ਸੀ? ਮੈਂ ਹਵੇਲੀ ਦੇ ਬਾਹਰ ਖੜ੍ਹੇ ਬੇਰ ਦੇ ਰੁੱਖ ਹੇਠ ਬੈਠ ਗਿਆ ਅਤੇ ਆਪਣੀ ਡਾਇਰੀ ਦੇ ਵਿੱਚ ਸਭ ਕੁਝ ਲਿਖ ਲਿਆ। ਉਸ ਰਾਤ ਮੈਂ ਸੌਂ ਨਹੀਂ ਸਕਿਆ। ਮੇਰੇ ਸਾਹਮਣੇ ਜੌਨ ਅਤੇ ਬੀਬੀ ਕੁਲਦੀਪ ਕੌਰ ਦਾ ਗਲੇ ਮਿਲਣਾ ਘੁੰਮ ਰਿਹਾ ਸੀ। ਮੈਂ ਆਪਣੇ ਬਾਪੂ ਜੀ ਦੀ ਪੁਰਾਣੀ ਤਸਵੀਰਾਂ ਵਾਲੀ ਐਲਬਮ ਕੱਢੀ, ਜਿਸ ਵਿੱਚ ਸਾਡੇ ਪਿੰਡ ਦੇ ਲੋਕਾਂ ਦੀਆਂ ਫੋਟੋਆਂ ਸਨ। ਮੈਂ ਸੋਚਣ ਲੱਗਾ ਕਿ ਇਸ ਰਹੱਸ ਦਾ ਕੋਈ ਪੰਜਾਬੀ ਸੰਬੰਧ ਵੀ ਹੈ। ਮੈਂ ਫੈਸਲਾ ਕੀਤਾ ਕਿ ਅਗਲੇ ਦਿਨ ਮੈਂ ਬੀਬੀ ਕੁਲਦੀਪ ਕੌਰ ਦੇ ਨਾਲ ਗੱਲ ਕਰਾਂਗਾ। ਬੀਬੀ ਕੁਲਦੀਪ ਕੌਰ ਦੀ ਗੱਲ ਸੁਣਨ ਲਈ ਮੈਂ ਅਗਲੇ ਦਿਨ ਸਵੇਰੇ-ਸਵੇਰੇ ਉਸ ਦੀ ਹਵੇਲੀ ਵਿੱਚ ਪਹੁੰਚ ਗਿਆ। ਸੂਰਜ ਅਜੇ ਪੂਰੀ ਤਰ੍ਹਾਂ ਚੜ੍ਹਿਆ ਨਹੀਂ ਸੀ ਅਤੇ ਸ਼ਹਿਰ ਦੀਆਂ ਗਲੀਆਂ ਸੁੰਨੀਆਂ ਪਈਆਂ ਸਨ। ਹਵੇਲੀ ਦਾ ਦਰਵਾਜ਼ਾ ਖੜਕਾਉਂਦੇ ਸਾਰ ਮੇਰਾ ਦਿਲ ਜ਼ੋਰ ਨਾਲ ਧੜਕਣ ਲੱਗਾ। ਅੰਦਰੋਂ ਇੱਕ ਖੰਘਣ ਦੀ ਆਵਾਜ਼ ਆਈ, ਫਿਰ ਹੌਲੀ-ਹੌਲੀ ਪੈਰਾਂ ਦੀ ਚਾਲ। ਦਰਵਾਜ਼ਾ ਖੁੱਲ੍ਹਿਆ ਤਾਂ ਸਾਹਮਣੇ ਬੀਬੀ ਕੁਲਦੀਪ ਕੌਰ ਸੀ। ਉਸ ਦੇ ਚਿਹਰੇ 'ਤੇ ਝੁਰੜੀਆਂ, ਹੱਥ ਵਿੱਚ ਤਸਬੀਹ ਯਾਨੀ ਮਾਲਾ ਅਤੇ ਅੱਖਾਂ ਵਿੱਚ ਇੱਕ ਅਜੀਬ ਜਿਹੀ ਉਦਾਸੀ। "ਕੌਣ ਹੈ ਤੂੰ ਬੇਟਾ?" ਉਸ ਨੇ ਕੰਬਦੀ ਆਵਾਜ਼ ਵਿੱਚ ਪੁੱਛਿਆ। "ਮੈਂ ਜਸਪਾਲ ਆਂ ਬੀਬੀ, ਇੱਕ ਪੱਤਰਕਾਰ। ਤੁਹਾਡੇ ਨਾਲ ਗੱਲ ਕਰਨੀ ਸੀ," ਮੈਂ ਸੰਜੀਦਗੀ ਨਾਲ ਕਿਹਾ। ਉਸ ਨੇ ਮੈਨੂੰ ਸ਼ੱਕ ਨਾਲ ਦੇਖਿਆ, ਫਿਰ ਇੱਕ ਲੰਮਾ ਸਾਹ ਲਿਆ ਅਤੇ ਅੰਦਰ ਬੁਲਾ ਲਿਆ। ਹਵੇਲੀ ਦੇ ਅੰਦਰ ਇੱਕ ਠੰਡੀ ਸੁੰਨ-ਸਾਈ ਸੀ। ਕੰਧਾਂ 'ਤੇ ਪੁਰਾਣੀਆਂ ਤਸਵੀਰਾਂ ਲਟਕ ਰਹੀਆਂ ਸਨ। ਇੱਕ ਜਵਾਨ ਮੁੰਡੇ ਜਿਸ ਦੀ ਪੱਗ ਅਤੇ ਦਾੜ੍ਹੀ ਸਾਫ਼ ਦਿਖ ਰਹੀ ਸੀ। ਮੈਂ ਸਮਝ ਗਿਆ ਕਿ ਇਹ ਅਮਰਜੀਤ ਹੋਣਾ ਚਾਹੀਦਾ ਹੈ। "ਬੀਬੀ ਜੀ, ਜੌਨ ਕੌਣ ਹੈ?" ਮੈਂ ਸਿੱਧਾ ਸਵਾਲ ਕੀਤਾ। ਉਸ ਦੀਆਂ ਅੱਖਾਂ ਵਿੱਚ ਇੱਕ ਚਮਕ ਆਈ, ਫਿਰ ਉਹ ਉਦਾਸ ਹੋ ਗਈ। "ਜੌਨ? ਜੌਨ ਤਾਂ ਮੇਰਾ ਪੋਤਾ ਹੈ," ਉਸ ਨੇ ਹਕੌੜੀ ਜਿਹੀ ਆਵਾਜ਼ ਵਿੱਚ ਕਿਹਾ। ਮੇਰਾ ਦਿਮਾਗ ਦੇ ਵਿੱਚ ਤੂਫ਼ਾਨ ਉੱਠਣ ਲੱਗਾ। ਇੱਕ ਗੋਰਾ ਅਮਰੀਕੀ ਕਰੋੜਪਤੀ ਇਸ ਬੁੱਢੀ ਔਰਤ ਦਾ ਪੋਤਾ, ਇਹ ਕਿਵੇਂ ਸੰਭਵ ਹੋ ਸਕਦਾ ਹੈ? "ਪਰ ਬੀਬੀ ਜੀ, ਉਹ ਗੋਰਾ ਤਾਂ ਤੁਹਾਡਾ ਪੁੱਤਰ ਤਾਂ ਸਿੱਖ ਸੀ।" ਪਰ ਇਹ ਗੱਲ ਮੇਰੇ ਸਮਝ ਦੇ ਵਿੱਚ ਨਹੀਂ ਆਈ। ਮੈਂ ਉਤਸੁਕਤਾ ਦੇ ਨਾਲ ਪੁੱਛਿਆ। ਬੀਬੀ ਨੇ ਇੱਕ ਬੜਾ ਹੀ ਡੂੰਘਾ ਸਾਹ ਲਿਆ ਅਤੇ ਆਪਣੀ ਕਹਾਣੀ ਸ਼ੁਰੂ ਕੀਤੀ। "ਮੇਰਾ ਪੁੱਤਰ ਅਮਰਜੀਤ ਸਿੰਘ ਪੱਚੀ ਸਾਲ ਪਹਿਲਾਂ ਅਮਰੀਕਾ ਗਿਆ ਸੀ। ਉਹ ਪੜ੍ਹਾਈ ਕਰ ਰਿਹਾ ਸੀ ਅਤੇ ਉਸ ਦੀ ਮੁਲਾਕਾਤ ਉੱਥੇ ਹੀ ਇੱਕ ਅਮਰੀਕਾ ਦੀ ਕੁੜੀ ਸੂਜ਼ਨ ਨਾਲ ਹੋਈ। ਉਹ ਦੋਵੇਂ ਇੱਕ ਦੂਜੇ ਦੇ ਪਿਆਰ ਵਿੱਚ ਪੈ ਗਏ ਅਤੇ ਮੈਂ ਪਹਿਲਾਂ ਤਾਂ ਨਾਰਾਜ਼ ਸੀ, ਫਿਰ ਮੈਂ ਵੀ ਮੰਨ ਲਿਆ। ਪਰ ਸੂਜ਼ਨ ਦੇ ਘਰ ਵਾਲਿਆਂ ਨੂੰ ਅਮਰਜੀਤ ਦਾ ਸਿੱਖ ਹੋਣਾ ਪਸੰਦ ਨਹੀਂ ਸੀ। ਉਹਨਾਂ ਨੇ ਅਮਰਜੀਤ ਨੂੰ ਵਾਰ-ਵਾਰ ਮਜਬੂਰ ਕੀਤਾ ਕਿ ਉਹ ਆਪਣੀ ਪੱਗ ਅਤੇ ਦਾੜ੍ਹੀ ਨੂੰ ਛੱਡ ਦੇਵੇ।" ਉਸ ਦੀ ਆਵਾਜ਼ ਵਿੱਚ ਤਰਸ ਸੀ। ਅਮਰਜੀਤ ਨੇ ਮੇਰੇ ਨਾਲ ਗੱਲਬਾਤ ਘੱਟ ਕੀਤੀ।
ਫਿਰ ਇੱਕ ਦਿਨ ਖਬਰ ਆਈ ਕਿ ਉਸ ਦੀ ਇੱਕ ਸੜਕ ਹਾਦਸੇ ਦੇ ਵਿੱਚ ਮੌਤ ਹੋ ਗਈ। ਮੈਂ ਆਪਣੇ ਪੁੱਤਰ ਦੀ ਇਸ ਮੌਤ ਤੋਂ ਬਾਅਦ ਸਭ ਕੁਝ ਮੇਰਾ ਖਤਮ ਹੋ ਗਿਆ, ਪਰ ਮੈਨੂੰ ਇਹ ਨਹੀਂ ਸੀ ਪਤਾ ਕਿ ਸੂਜਨ ਉਸ ਵੇਲੇ ਗਰਭਵਤੀ ਸੀ। ਮੇਰੇ ਕੰਨ ਖੜ੍ਹੇ ਹੋ ਗਏ। ਫਿਰ ਜੌਨ? ਮੈਂ ਬੇਚੈਨੀ ਨਾਲ ਪੁੱਛਿਆ। ਬੀਬੀ ਨੇ ਇੱਕ ਪੁਰਾਣਾ ਸੰਦੂਕ ਖੋਲ੍ਹਿਆ ਅਤੇ ਉਸ ਦੇ ਵਿੱਚੋਂ ਇੱਕ ਨਿੱਕੀ ਜਿਹੀ ਚਿੱਠੀ ਕੱਢੀ। ਇਹ ਚਿੱਠੀ ਜੌਨ ਨੇ ਮੈਨੂੰ ਤਿੰਨ ਸਾਲ ਪਹਿਲਾਂ ਭੇਜੀ ਸੀ। ਉਸ ਨੇ ਲਿਖਿਆ ਸੀ ਕਿ ਉਹ ਮੇਰਾ ਪੋਤਾ ਹੈ। ਉਸ ਨੂੰ ਆਪਣੇ ਪਿਤਾ ਦੀ ਡਾਇਰੀ ਮਿਲੀ, ਜਿਸ ਵਿੱਚ ਅਮਰਜੀਤ ਨੇ ਆਪਣੇ ਪਿੰਡ, ਸ੍ਰੀ ਦਰਬਾਰ ਸਾਹਿਬ ਅਤੇ ਮੇਰੇ ਬਾਰੇ ਲਿਖਿਆ ਸੀ। ਜੌਨ ਨੇ ਫੈਸਲਾ ਕੀਤਾ ਕਿ ਉਹ ਮੈਨੂੰ ਲੱਭੇਗਾ। ਮੈਂ ਚਿੱਠੀ ਪੜ੍ਹੀ ਤਾਂ ਉਸ ਵਿੱਚ ਜੌਨ ਨੇ ਲਿਖਿਆ ਸੀ ਕਿ ਦਾਦੀ ਜੀ, ਮੈਂ ਤੁਹਾਡਾ ਖੂਨ ਹਾਂ। ਮੇਰੇ ਪਿਤਾ ਦੀ ਰੂਹ ਮੈਨੂੰ ਇੱਥੇ ਖਿੱਚਦੀ ਹੈ। ਮੈਂ ਹਰ ਐਤਵਾਰ ਤੁਹਾਡੇ ਕੋਲ ਆਵਾਂਗਾ। ਚਿੱਠੀ ਦੇ ਅੰਤ ਵਿੱਚ ਇੱਕ ਤਸਵੀਰ ਸੀ, ਇੱਕ ਨਿੱਕੇ ਜਿਹੇ ਬੱਚੇ ਦੀ, ਜਿਸ ਦੀਆਂ ਅੱਖਾਂ ਅਮਰਜੀਤ ਵਰਗੀਆਂ ਸਨ, ਪਰ ਚਮੜੀ ਗੋਰੀ। ਪਰ ਬੀਬੀ ਜੀ, ਉਹ ਹਰ ਐਤਵਾਰ ਸ੍ਰੀ ਦਰਬਾਰ ਸਾਹਿਬ ਕਿਉਂ ਆਉਂਦਾ ਹੈ? ਮੈਂ ਪੁੱਛਿਆ। ਬੀਬੀ ਜੀ ਦੀ ਅੱਖਾਂ ਵਿੱਚ ਹੰਝੂ ਆ ਗਏ। ਇਹ ਸਿਰਫ਼ ਮੇਰੇ ਕਾਰਨ ਸੀ। ਉਸ ਦੀ ਡਾਇਰੀ ਵਿੱਚ ਅਮਰਜੀਤ ਨੇ ਇੱਕ ਵਾਅਦਾ ਲਿਖਿਆ ਸੀ। ਉਸ ਨੇ ਲਿਖਿਆ ਸੀ ਕਿ ਜੇ ਉਹ ਕਦੇ ਮੁੜ ਆਪਣੀਆਂ ਜੜ੍ਹਾਂ ਨਾਲ ਜੁੜਨ ਦਾ ਮੌਕਾ ਨਾ ਲੱਭ ਸਕਿਆ, ਤਾਂ ਉਸ ਦੀ ਔਲਾਦ ਇਹ ਕੰਮ ਪੂਰਾ ਕਰੇਗੀ। ਜੌਨ ਉਸ ਵਾਅਦੇ ਨੂੰ ਨਿਭਾਉਂਦਾ ਹੈ? ਮੇਰੇ ਦਿਮਾਗ ਵਿੱਚ ਸਮਾਲ ਸਵਾਲ ਘੁੰਮ ਰਹੇ ਸਨ, ਪਰ ਹਜੇ ਕਹਾਣੀ ਪੂਰੀ ਨਹੀਂ ਸੀ। ਮੈਂ ਜੌਨ ਨਾਲ ਮੁਲਾਕਾਤ ਕਰਨ ਦਾ ਫੈਸਲਾ ਕੀਤਾ। ਇਸ ਵਿੱਚ ਕੁਝ ਹੋਰ ਰਹੱਸ ਸੀ ਜੋ ਮੈਨੂੰ ਲੱਭਣਾ ਸੀ। ਅੰਤ ਦੇ ਵਿੱਚ ਸੱਚ ਦਾ ਖੁਲਾਸਾ ਹੋਇਆ। ਅਗਲਾ ਐਤਵਾਰ ਸੀ। ਮੈਂ ਸ੍ਰੀ ਦਰਬਾਰ ਸਾਹਿਬ ਦੇ ਗੇਟ ਵਿੱਚ ਜੌਨ ਦੀ ਉਡੀਕ ਕਰ ਰਿਹਾ ਸੀ। ਸਵੇਰ ਦੇ ਧੁੰਦਲੇ ਵਿੱਚ ਉਸ ਦੀ ਕਾਰ ਆਈ ਅਤੇ ਉਹ ਉਤਰ ਗਿਆ। ਉਸ ਦੇ ਚਿਹਰੇ 'ਤੇ ਵਾਹਿਗੁਰੂ ਦਾ ਨਾਮ ਜਪਦਿਆਂ ਇੱਕ ਅਜੀਬ ਜਿਹੀ ਸ਼ਾਂਤੀ ਸੀ। ਮੈਂ ਉਸ ਵੱਲ ਵਧਿਆ ਅਤੇ ਕਿਹਾ, ਜੌਨ ਸਾਹਿਬ, ਮੈਂ ਤੁਹਾਡੀ ਦਾਦੀ ਜੀ ਨੂੰ ਮਿਲਿਆ। ਮੈਨੂੰ ਸਭ ਪਤਾ ਲੱਗਿਆ ਹੈ, ਪਰ ਮੈਂ ਤੁਹਾਡੇ ਮੂੰਹੋਂ ਸੱਚ ਸੁਣਨਾ ਚਾਹੁੰਦਾ ਹਾਂ। ਜੌਨ ਨੇ ਮੇਰੇ ਵੱਲ ਦੇਖਿਆ। ਉਸ ਦੀਆਂ ਨੀਲੀਆਂ ਅੱਖਾਂ ਵਿੱਚ ਇੱਕ ਗਹਿਰਾਈ ਸੀ। ਚਲੋ ਜਸਪਾਲ ਜੀ, ਅੰਦਰ ਬਹਿ ਕੇ ਗੱਲ ਕਰੀਏ। ਉਸ ਨੇ ਕਿਹਾ ਕਿ ਅਸੀਂ ਸਰੋਵਰ ਦੇ ਕੰਢੇ ਬੈਠ ਗਏ। ਹਵਾ ਵਿੱਚ ਗੁਰਬਾਣੀ ਦੀ ਆਵਾਜ਼ ਗੂੰਜ ਰਹੀ ਸੀ। ਜੌਨ ਨੇ ਆਪਣੀ ਕਹਾਣੀ ਸ਼ੁਰੂ ਕਰ ਦਿੱਤੀ। ਮੇਰਾ ਜਨਮ ਅਮਰੀਕਾ ਵਿੱਚ ਹੋਇਆ ਸੀ। ਮੇਰੀ ਮਾਂ ਸੂਜਨ, ਉਹਨਾਂ ਨੇ ਮੈਨੂੰ ਇੱਕ ਖਾਸ ਅਮਰੀਕੀ ਤਰੀਕੇ ਨਾਲ ਪਾਲਿਆ। ਮੈਨੂੰ ਕਦੇ ਨਹੀਂ ਸੀ ਦੱਸਿਆ ਕਿ ਮੇਰਾ ਪਿਤਾ ਇੱਕ ਗੁਰਸਿੱਖ ਸੀ। ਪਰ ਜਦੋਂ ਮੈਂ ਅਠਾਰਾਂ ਸਾਲ ਦਾ ਹੋਇਆ, ਮੈਨੂੰ ਘਰ ਦੇ ਇੱਕ ਪੁਰਾਣੇ ਸੰਦੂਕ ਵਿੱਚੋਂ ਮੇਰੇ ਪਿਤਾ ਦੀ ਡਾਇਰੀ ਮਿਲੀ। ਉਸ ਵਿੱਚ ਉਹਨਾਂ ਨੇ ਆਪਣੇ ਪਿੰਡ ਦੀਆਂ ਗੱਲਾਂ ਲਿਖੀਆਂ ਸਨ। ਸ੍ਰੀ ਦਰਬਾਰ ਸਾਹਿਬ ਦੀ ਸੁਨਹਿਰੀ ਚਮਕ, ਸਰੋਵਰ ਦਾ ਪਾਣੀ, ਗੁਰਬਾਣੀ ਦੀ ਆਵਾਜ਼ ਅਤੇ ਆਪਣੀ ਮਾਂ ਦੀਆਂ ਯਾਦਾਂ। ਉਹਨਾਂ ਨੇ ਲਿਖੀਆਂ ਸੀ ਕਿ ਉਹ ਇੱਕ ਦਿਨ ਵਾਪਸ ਆਉਣਗੇ, ਪਰ ਉਹ ਮੌਕਾ ਉਹਨਾਂ ਨੂੰ ਨਹੀਂ ਮਿਲਿਆ। ਜੌਨ ਦੀ ਆਵਾਜ਼ ਵਿੱਚ ਇੱਕ ਅਜੀਬ ਜਿਹਾ ਦੁੱਖ ਸੀ। ਮੈਂ ਉਸ ਡਾਇਰੀ ਨੂੰ ਪੜ੍ਹਿਆ ਅਤੇ ਮੇਰੇ ਅੰਦਰ ਕੁਝ ਅਜੀਬ ਜਿਹਾ ਜਾਗ ਪਿਆ। ਮੈਂ ਆਪਣੀ ਮਾਂ ਨੂੰ ਪੁੱਛਿਆ, ਪਰ ਉਸਨੇ ਪੂਰੀ ਗੱਲ ਟਾਲ ਦਿੱਤੀ। ਫਿਰ ਮੈਂ ਖੁਦ ਖੋਜ ਸ਼ੁਰੂ ਕੀਤੀ। ਮੈਨੂੰ ਪਤਾ ਲੱਗਿਆ ਕਿ ਮੇਰੇ ਪਿਤਾ ਦੀ ਮੌਤ ਇੱਕ ਸੜਕ ਹਾਦਸੇ ਵਿੱਚ ਨਹੀਂ, ਸਗੋਂ ਇੱਕ ਰਹੱਸਮਈ ਤਰੀਕੇ ਨਾਲ ਹੋਈ ਹੈ। ਮੇਰੀ ਮਾਂ ਨੇ ਮੈਨੂੰ ਸੱਚ ਲੁਕਾਇਆ ਗਿਆ ਸੀ। ਕੀ ਸੱਚ? ਮੈਂ ਹੈਰਾਨ ਹੋ ਕੇ ਪੁੱਛਿਆ। ਜੌਨ ਨੇ ਇੱਕ ਲੰਬੀ ਸੁੰਨ ਰੱਖੀ, ਫਿਰ ਬੋਲਿਆ, ਮੇਰੇ ਪਿਤਾ ਨੂੰ ਅਮਰੀਕਾ ਦੇ ਵਿੱਚ ਇੱਕ ਸਿੱਖ ਹੋਣ ਕਰਕੇ ਨਫ਼ਰਤ ਦਾ ਸਾਹਮਣਾ ਕਰਨਾ ਪਿਆ। ਉਸ ਦੀ ਮੌਤ ਕੋਈ ਹਾਦਸਾ ਨਹੀਂ ਸੀ, ਸਗੋਂ ਇੱਕ ਨਫ਼ਰਤੀ ਹਮਲਾ ਸੀ। ਮੇਰੀ ਮਾਂ ਨੇ ਇਹ ਗੱਲ ਲੁਕਾਈ ਕਿਉਂ? ਕਿਉਂਕਿ ਉਹ ਨਹੀਂ ਸੀ ਚਾਹੁੰਦੀ ਕਿ ਮੈਂ ਆਪਣੀ ਸਿੱਖ ਪਹਿਚਾਣ ਤੋਂ ਨੇੜੇ ਹੋਵਾਂ। ਪਰ ਜਦੋਂ ਮੈਨੂੰ ਇਹ ਸੱਚ ਪਤਾ ਲੱਗਿਆ ਤਾਂ ਮੈਂ ਫੈਸਲਾ ਕੀਤਾ ਕਿ ਮੈਂ ਆਪਣੇ ਪਿਤਾ ਦੇ ਸੁਪਨੇ ਨੂੰ ਜ਼ਰੂਰ ਪੂਰਾ ਕਰਕੇ ਦਿਖਾਵਾਂਗਾ।
ਮੇਰੇ ਮੂੰਹੋਂ ਆਵਾਜ਼ ਨਹੀਂ ਨਿਕਲ ਰਹੀ ਸੀ। ਜੌਨ ਨੇ ਅੱਗੇ ਕਿਹਾ, ਮੈਂ ਅਮਰੀਕਾ ਦੇ ਵਿੱਚ ਇੱਕ ਵੱਡਾ ਕਾਰੋਬਾਰ ਖੜ੍ਹਾ ਕੀਤਾ। ਮੇਰੇ ਕੋਲ ਪੈਸਾ, ਸ਼ੋਹਰਤ, ਸਭ ਕੁਝ ਹੈ। ਪਰ ਜਦੋਂ ਮੈਂ ਪਹਿਲੀ ਵਾਰ ਸ੍ਰੀ ਦਰਬਾਰ ਸਾਹਿਬ ਆਇਆ, ਮੈਨੂੰ ਲੱਗਾ ਜਿਵੇਂ ਮੇਰੇ ਪਿਤਾ ਮੇਰੇ ਨਾਲ ਖੜ੍ਹੇ ਹਨ। ਮੈਂ ਉਸ ਦਿਨ ਤੋਂ ਵਾਅਦਾ ਕੀਤਾ ਕਿ ਹਰ ਐਤਵਾਰ ਮੈਂ ਇੱਥੇ ਆਵਾਂਗਾ ਅਤੇ ਆਪਣੇ ਪਿਤਾ ਦੀ ਰੂਹ ਨੂੰ ਮਹਿਸੂਸ ਕਰਾਂਗਾ, ਆਪਣੀ ਦਾਦੀ ਨੂੰ ਮਿਲ ਕੇ ਜਾਇਆ ਕਰਾਂਗਾ। ਉਸਨੇ ਆਪਣੀ ਜੇਬ ਦੇ ਵਿੱਚੋਂ ਇੱਕ ਤਸਵੀਰ ਕੱਢੀ। ਉਹ ਉਸ ਦੀ ਅਤੇ ਬੀਬੀ ਕੁਲਦੀਪ ਕੌਰ ਦੀ ਸੀ। ਮੈਂ ਪਿਛਲੇ ਐਤਵਾਰ ਨੂੰ ਲਈ ਸੀ। ਇਹ ਮੇਰਾ ਪਰਿਵਾਰ ਹੈ। ਮੈਂ ਇੱਥੇ ਆ ਕੇ ਆਪਣੀ ਜੜ੍ਹਾਂ ਨਾਲ ਜੁੜਦਾ ਹਾਂ। ਇੱਥੇ ਆ ਕੇ ਮੈਨੂੰ ਸ਼ਾਂਤੀ ਮਿਲਦੀ ਹੈ, ਹੋਰ ਕੁਛ ਨਹੀਂ। ਮੈਂ ਚੁੱਪ ਸੀ, ਜਿਵੇਂ ਉਸ ਕਹਾਣੀ ਸਿਰਫ ਇੱਕ ਰਹੱਸ ਨਹੀਂ, ਸਗੋਂ ਇੱਕ ਸੱਚਾਈ ਸੀ। ਪਿਆਰ, ਦੁੱਖ ਅਤੇ ਪਹਿਚਾਣ ਅਤੇ ਖੋਜ ਅਤੇ ਸੱਚਾਈ। ਇਹ ਸਭ ਕੁਝ ਸੁਣ ਕੇ ਮੇਰੇ ਹੋਸ਼ ਸੱਚਮੁੱਚ ਉੱਡ ਗਏ। ਪਰ ਇੱਕ ਸਵਾਲ ਹਜੇ ਵੀ ਬਾਕੀ ਸੀ। ਤੁਹਾਡੀ ਮਾਂ ਨੂੰ ਇਹ ਸਭ ਪਤਾ ਹੈ? ਮੈਂ ਪੁੱਛਿਆ। ਜੌਨ ਨੇ ਮੁਸਕਾ ਕੇ ਕਿਹਾ, ਪਹਿਲਾਂ ਨਹੀਂ ਸੀ ਪਤਾ, ਹੁਣ ਪਤਾ ਹੈ। ਪਹਿਲਾਂ ਉਹ ਨਾਰਾਜ਼ ਸੀ, ਪਰ ਹੁਣ ਉਹ ਮੇਰੇ ਨਾਲ ਇੱਥੇ ਆਉਣ ਦੀ ਤਿਆਰੀ ਕਰ ਰਹੇ ਨੇ। ਉਹਨਾਂ ਨੂੰ ਵੀ ਮੇਰੇ ਪਿਤਾ ਦੀ ਯਾਦ ਮਹਿਸੂਸ ਕਰਨੀ ਹੈ। ਉਹਨਾਂ ਨੇ ਵੀ ਇੱਥੇ ਆਉਣ ਦਾ ਫੈਸਲਾ ਕੀਤਾ ਹੈ। ਜੌਨ ਦੀ ਕਹਾਣੀ ਨੇ ਮੇਰੇ ਦਿਲ ਨੂੰ ਛੂਹ ਲਿਆ। ਮੈਂ ਆਪਣੀ ਖਬਰ ਲਿਖੀ ਅਤੇ ਲੋਕਾਂ ਨੇ ਪੜ੍ਹੀ। ਉਹ ਵੀ ਹੈਰਾਨ ਹੋ ਗਏ। ਜੌਨ ਹੁਣ ਹਰ ਐਤਵਾਰ ਇੱਥੇ ਆਉਂਦਾ ਹੈ ਅਤੇ ਸੰਗਤ ਉਸ ਨੂੰ ਗੋਰਾ ਸਿੱਖ ਆਖਦੀ ਹੈ। ਇੱਕ ਦਿਨ ਮੈਂ ਉਸ ਨੂੰ ਆਪਣੀ ਮਾਂ ਸੂਜਨ ਦੇ ਨਾਲ ਦੇਖਿਆ। ਉਹ ਵੀ ਸਿਰ 'ਤੇ ਰੁਮਾਲ ਬੰਨ੍ਹ ਕੇ ਸ੍ਰੀ ਦਰਬਾਰ ਸਾਹਿਬ ਮੱਥਾ ਟੇਕਣ ਦੇ ਲਈ ਆਈ ਸੀ। ਇਹ ਸਿਰਫ ਜੌਨ ਦੀ ਨਹੀਂ, ਸਗੋਂ ਸਿੱਖੀ ਦੀ ਰੂਹ, ਪਿਆਰ ਅਤੇ ਜੜ੍ਹਾਂ ਦੀ ਤਾਕਤ ਸੀ। ਹਾਂਜੀ ਦੋਸਤੋ, ਕਿੱਦਾਂ ਲੱਗੀ ਤੁਹਾਨੂੰ ਅੱਜ ਦੀ ਇਹ ਕਹਾਣੀ? ਕਮੈਂਟ ਕਰਕੇ ਇਸ ਬਾਰੇ ਵਿਚਾਰ ਜ਼ਰੂਰ ਦਿਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਤੁਸੀਂ ਇਸ ਚੈਨਲ ਨਾਲ ਜੁੜੇ ਰਹੋ। ਧੰਨਵਾਦ।